ਕਰਦੇ ਸੀ ਉਦੋਂ ਬਿਜਲੀ ਤਾਂ ਉਰੇ ਵੀ ਨਹੀਂ, ਉੱਥੇ ਵੀ ਨਹੀਂ ਸੀਗੀ, ਇਸ ਕਰਕੇ ਅਸੀਂ ਮੈਂ ਗੱਲ ਵਿਸ਼ੇਸ਼ ਤੌਰ ਤੇ ਉਹ ਰੱਖੀ ਆ ਜਿਹੜੀ ਅੱਜ ਸਾਹਮਣੇ ਨਜ਼ਰ ਆ ਰਹੀ ਆ।
ਘਰ ਵੀ ਨਹੀਂ ਸੀ।
ਬਾਕੀ ਤਾਂ ਤੁਹਾਨੂੰ ਗਲੀ ਗਲੀ ਘੁਮਾਵਾਂਗੇ, ਇਹਨਾਂ ਦੀ ਡਿਵੈਲਪਮੈਂਟ ਸਾਰੀ ਨੰਗੀ ਕਰਾਂਗੇ। ਬਹੁਤ ਬਹੁਤ ਧੰਨਵਾਦ।
ਦੱਸਣੀ ਹੈ, ਸਾਡੇ ਗਲੀ 'ਚ ਪੈਚ ਵਰਕ ਹੋਇਆ, ਸਾਡੇ ਘਰ ਦੇ ਅੱਗੇ ਨਹੀਂ ਹੋਇਆ ਕਿਉਂਕਿ ਅਸੀਂ ਬੀਜੇਪੀ ਵਰਕਰ।
ਲਓ, ਸੁਣ ਲਓ।
ਬੀਜੇਪੀ ਵਰਕਰ ਕਰਕੇ ਸਾਡੇ
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਵਾਗਤ ਹੈ। ਭਾਰਤੀ ਜਨਤਾ ਪਾਰਟੀ ਦੇ ਲਈ, ਸਾਰੇ ਵਰਕਰਾਂ ਦੇ ਲਈ ਬੜੀ ਖੁਸ਼ੀ ਦਾ ਦਿਹਾੜਾ, ਜਦੋਂ ਭਾਰਤੀ ਜਨਤਾ ਪਾਰਟੀ ਦੇ ਇੱਕ ਸਿਪਾਹੀ, ਜਿਹਨੇ ਸਾਰਾ ਜੀਵਨ ਆਪਣੀ ਪਾਰਟੀ ਦੀ ਤਰੱਕੀ ਦੇ ਲਈ, ਪਾਰਟੀ ਦੇ ਕੰਮ ਕਰਦੇ ਹੋਏ ਅਲੱਗ-ਅਲੱਗ ਜ਼ਿੰਮੇਵਾਰੀਆਂ ਤੇ ਪਾਰਟੀ 'ਚ ਨਿਭਾਇਆ, ਤਾਂ ਇੱਕ ਵਾਰ ਫੇਰ ਭਾਰਤੀ ਜਨਤਾ ਪਾਰਟੀ ਨੇ ਸਾਬਤ ਕੀਤਾ ਕਿ ਇਹ ਵਰਕਰਾਂ ਦੀ ਪਾਰਟੀ ਆ ਔਰ ਵਰਕਰਾਂ ਦਾ ਮਾਨ ਸਨਮਾਨ ਰੱਖਣਾ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦਾ ਫਰਜ਼ ਆ। ਔਰ ਮੈਂ ਧੰਨਵਾਦ ਕਰਦਾ ਸਾਡੀ ਸਾਰੀ ਕੇਂਦਰ ਦੀ, ਪੰਜਾਬ ਦੀ ਲੀਡਰਸ਼ਿਪ ਦਾ, ਜਿਨ੍ਹਾਂ ਨੇ ਜੀਵਨ ਗੁਪਤਾ ਜੀ, ਜਿਨ੍ਹਾਂ ਨੇ ਕਿ ਬੜਾ ਲੰਬਾ ਸਮਾਂ ਪਾਰਟੀ ਨੂੰ ਦਿੱਤਾ, ਬਹੁਤ ਲੰਬਾ ਸਮਾਂ ਸਾਨੂੰ ਇਹਨਾਂ ਦੇ ਨਾਲ ਯੁਵਾ ਮੋਰਚੇ ਤੋਂ ਲੈ ਕੇ ਹੁਣ ਤੱਕ ਕੰਮ ਕਰਨ ਦਾ ਮੌਕਾ ਮਿਲ- ਅ, ਮਿਲਿਆ। ਸੋ ਐਸੇ ਕਾਰਿਆਕਰਤਾ ਨੂੰ ਟਿਕਟ ਦੇ ਕੇ ਤੁਹਾਡਾ ਸਾਰੇ ਪ੍ਰੈਸ ਦੇ ਵੀਰਾਂ ਦਾ ਇੱਕ ਲਗਾਤਾਰ ਬੜਾ ਵੱਡਾ ਸਵਾਲ ਚੱਲਿਆ ਆਂਦਾ ਸੀਗਾ ਤੇ ਉਹ ਸਵਾਲ ਦਾ ਜਵਾਬ ਤੁਹਾਨੂੰ ਭਾਰਤੀ ਜਨਤਾ ਪਾਰਟੀ ਨੇ ਦੇ ਕੇ ਨਵਾਜਿਆ ਵੀ ਦੇਖੋ, ਪ- ਜੋ ਪਾਰਟੀ ਨੇ ਸੋਚਦੀ ਆ, ਜੋ ਕਹਿੰਦੀ ਆ, ਉਹ ਕਰਦੀ ਆ। ਸੋ ਅੱਜ ਜੀਵਨ ਗੁਪਤਾ ਜੀ ਨੂੰ ਟਿਕਟ ਮਿਲੀ ਆ, ਉਹ ਭਾਰਤੀ ਜਨਤਾ ਪਾਰਟੀ ਦੇ ਦਫ਼ਤਰ ਚ ਆਏ ਨੇ। ਤੁਸੀਂ ਜਦੋਂ ਤੋਂ ਟਿਕਟ ਅਨਾਉਂਸ ਹੋਈ ਆ, ਤੁਸੀਂ ਲਗਾਤਾਰ ਦੇਖ ਰਹੇ ਹੋ ਕਿ ਕਿੰਨਾ ਉਤਸ਼ਾਹ ਸਾਡੇ ਵਰਕਰਾਂ ਦੇ ਵਿੱਚ, ਸਾਡੇ ਕਾਰਿਆਕਰਤਾ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਇੱਕ ਉਤਸ਼ਾਹ ਚੱਲਿਆ, ਕਿਉਂਕਿ ਇਹ ਚੁਣਾਵ ਆਉਣ ਵਾਲੇ ਸਮੇਂ ਦੀ ਬਹੁਤ ਵੱਡੀ ਰੂਪਰੇਖਾ ਤੈਅ ਕਰਨ ਵਾਲੇ ਨੇ। ਸੋ ਜਿੱਥੇ ਮੈਂ ਜੀਵਨ ਗੁਪਤਾ ਜੀ ਨੂੰ ਵਧਾਈ ਦਿੰਦਾ, ਉਹਦੇ ਨਾਲ ਨਾਲ ਸਾਰੀ ਇਹ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੀ ਜਿੱਤ ਆ, ਉਹਨਾਂ ਨੂੰ ਵੀ ਵਧਾਈ ਦਿੰਦਾ ਕਿ ਇਹਨਾਂ ਨੂੰ ਇਹ ਦੇ ਕੇ ਨਵਾਜਿਆ ਗਿਆ।
ਜਨਤਾ ਪਾਰਟੀ
ਜਿੰਦਾਬਾਦ। ਔਰ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਕਰਕੇ ਜੀਵਨ ਜੀ ਤੁਹਾਡੇ ਨਾਲ ਗੱਲ ਕਰਨਗੇ, ਇਹ ਜ਼ਰੂਰ ਤੁਹਾਨੂੰ ਕਹਿਣਾ ਚਾਹੂੰਗਾ ਵੀ ਜਿਸ ਢੰਗ ਦੇ ਨਾਲ ਸਿਆ ਜਿਸ ਢੰਗ ਦੇ ਨਾਲ ਸਰਕਾਰ ਵੱਲੋਂ ਇਹ ਚੁਣਾਵ ਲੜਿਆ ਜਾ ਰਿਹਾ, ਆਮ ਆਦਮੀ ਪਾਰਟੀ ਦੀ ਸਰਕਾਰ ਵਪਾਰੀਆਂ ਨੂੰ, ਚਾਹੇ ਉਹ ਕੋਈ ਵੀ ਵੱਡੇ ਸਤਰ ਦੇ ਹੋਣ, ਹੋਰ ਹੋਣ, ਜਿਸ ਢੰਗ ਦੇ ਨਾਲ ਉਹ ਡਰਾ ਧਮਕਾ ਰਹੀ ਆ, ਅੱਜ ਭਾਰਤੀ ਜਨਤਾ ਪਾਰਟੀ ਦੇ ਮੰਚ ਤੋਂ ਮੈਂ ਤੁਹਾਡੇ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦਾ ਆਪਣੇ ਸਾਰੇ ਉਹਨਾਂ ਨੂੰ ਵੀਰਾਂ ਨੂੰ ਵੀ ਤੁਹਾਨੂੰ ਡਰਨ ਦੀ ਜਾਂ ਘਬਰਾਉਣ ਦੀ ਲੋੜ ਨਹੀਂ। ਬੀਜੇਪੀ ਦੇ ਲੋਕ, ਬੀਜੇਪੀ ਦੀ ਲੀਡਰਸ਼ਿਪ ਤੁਹਾਡੀ ਸਾਰਿਆਂ ਦੀ ਰੱਖਿਆ ਕਰਨ ਦੇ ਲਈ ਬਿਲਕੁਲ ਕਟੀਬੱਧ ਆ ਔਰ ਨਾਲ ਖੜੀ ਆ। ਤੁਹਾਨੂੰ ਕਿਸੇ ਤੋਂ ਘਬਰਾਉਣ ਦੀ, ਇਹ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਇਹ ਸਰਕਾਰਾਂ ਦੇ ਹਥਕੰਡੇ ਅਪਣਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ ਡਿਵੈਲਪਮੈਂਟ ਦੇ ਨਾਂ ਤੇ ਹਰ ਤਰੀਕੇ ਦੇ ਨਾਲ। ਔਰ ਅਸੀਂ ਇਹਨਾਂ ਨੂੰ ਬਿਲਕੁਲ, ਅੱਜ ਸਾਡੇ ਕੋਲ ਚਾਹੇ ਸਤਾਰਾਂ ਦਿਨ ਨੇ ਜਾਂ ਅਠਾਰਾਂ ਦਿਨ ਨੇ ਜਾਂ ਪੰਦਰਾਂ ਦਿਨ ਨੇ, ਅਸੀਂ ਇਹਨਾਂ ਦਿਨਾਂ 'ਚ ਇਹਨਾਂ ਨੂੰ ਭੁਲਾ ਦਾਂਗੇ ਜਿਹੜੀ ਇਹਨਾਂ ਨੇ ਪੰਜ ਮਹੀਨੇ ਤੋਂ ਕੰਪੇਨ ਕੀਤੀ ਹੋਈ ਆ। ਸੋ ਮੈਂ ਬੇਨਤੀ ਕਰਦਾ ਸਾਡੇ ਆਦਰਨੀय ਜੀਵਨ ਗੁਪਤਾ ਜੀ ਨੂੰ, ਉਹ ਤੁਹਾਡੇ ਰੂਬਰੂ ਹੋਣਗੇ।
ਸ਼੍ਰੀ ਰਜਨੀਸ਼ ਧੀਮਾਨ ਜੀ, ਪਾਰਟੀ ਦੇ ਸਾਡੇ ਸੂਬੇ ਦੇ ਜਨਰਲ ਸਕੱਤਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਅਨਿਲ ਸਰੀਨ ਜੀ, ਸਾਡੀ ਪਾਰਟੀ ਦੇ ਸੂਬੇ ਦੇ ਉਪ ਪ੍ਰਧਾਨ ਜਤਿੰਦਰ ਮਿੱਤਲ ਜੀ, ਮੇਰੇ ਵੱਡੇ ਵੀਰ ਪਾਰਟੀ ਦੇ ਕੈਸ਼ੀਅਰ ਗੁਰਦੇਵ ਸ਼ਰਮਾ ਦੇਬੀ ਜੀ, ਸਾਡੀ ਬਹੁਤ ਹੀ ਊਰਜਾਵਾਨ ਪ੍ਰਧਾ- ਅ, ਪਾਰਟੀ ਦੀ ਭੈਣ ਭੈਣ ਜਿਹੜੀ ਪਾਰਟੀ ਦੇ ਸੂਬੇ ਦੇ ਸਕੱਤਰ ਨੇ ਭੈਣ ਰੇਨੂ ਥਾਪਰ ਜੀ, ਹਰਕਮਲ ਜੀ ਮੇਰੇ ਦੋਸਤ ਜਿਹੜੇ ਮੋਗੇ ਤੋਂ ਸਾਬਕਾ ਐਮਐਲਏ ਨੇ, ਉਹ ਵੀ ਬੈਠੇ ਨੇ। ਭੈਣ ਰਤੜਾ ਜੀ ਜਿਹੜੇ ਸਾਡੇ ਵਿਧਾਇਕ ਅ, ਪਾਰਸ਼ਦ ਦਲ ਦੇ ਅ, ਨੇਤਾ ਨੇ, ਉਹ ਵੀ ਬੈਠੇ ਨੇ। ਮੇਰੇ ਵੈਸਟ ਹਲਕੇ ਚੋਂ ਦੋਨੋਂ ਸਾਡੇ ਕਾਉਂਸਲਰ ਆਪਣਾ ਸੁਨੀਲ ਜੀ ਔਰ ਮੇਰੀ ਛੋਟੀ ਭੈਣ ਰੁਚੀ ਗੁਲਾਟੀ ਜੀ, ਅਸ਼ੋਕ ਲੂੰਬਾ ਜੀ ਔਰ ਰਮੇਸ਼ ਜੀ ਦਾ ਨਾਮ ਮੈਂ ਇਸ ਕਰਕੇ ਖਾਸ ਕਰਕੇ ਲੈ ਰਿਹਾ, ਰਮੇਸ਼ ਮਾਨ ਦਾ ਬਹੁਤ ਧੰਨਵਾਦ ਕਰਦਾ ਔਰ ਲੁਧਿਆਣੇ ਦੇ ਸਭ ਕਾਰਜਕਰਤਾਵਾਂ ਦਾ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਹੜੀ ਆਵਾਜ਼ ਹਾਈ ਕਮਾਂਡ ਤੱਕ ਪਹੁੰਚਾਈ, ਉਹਨੂੰ ਹਾਈ ਕਮਾਂਡ ਨੇ ਸੁਣਿਆ ਔਰ ਇੱਕ ਸਧਾਰਨ ਜਿਹੇ ਆਮ ਪਰਿਵਾਰ ਦਾ ਇੱਕ ਵਿਅਕਤੀ, ਉਹਨੂੰ ਪਾਰਟੀ ਨੇ ਇਸ ਕਾਬਲ ਸਮਝਿਆ ਕਿ ਉਹ ਲੁਧਿਆਣਾ ਪੱਛਮੀ ਦਾ ਉਮੀਦਵਾਰ ਬਣ ਸਕੇ। ਔਰ ਮੈਂ ਜਿਹੜੀ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਬੜੇ ਸਵਾਲ ਸੀ, ਬੜੇ ਦਿਨ ਤੋਂ ਅਖਬਾਰਾਂ ਦੇ ਵਿੱਚ ਖਬਰਾਂ ਚੱਲ ਰਹੀਆਂ ਸੀ, ਬੜੀਆਂ ਗੱਲਾਂ ਹੋ ਰਹੀਆਂ ਸੀ ਕਿ ਬੀਜੇਪੀ ਕੋਲ ਕੈਂਡੀਡੇਟ ਨਹੀਂ ਹੈਗਾ, ਬੀਜੇਪੀ ਦਾ ਕੈਂਡੀਡੇਟ ਡਿਕਲੇਅਰ ਨਹੀਂ ਹੋ ਰਿਹਾ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਨੱਤੀ ਉਮੀਦਵਾਰਾਂ ਨੇ ਅਪਲਾਈ ਕੀਤਾ ਸੀ ਇਸ ਲੁਧਿਆਣਾ ਵੈਸਟ ਕੌਂਸਟੀਚੁਐਂਸੀ ਜੋ ਬੀਜੇਪੀ ਦੇ ਨੇ। ਸ਼ਾਇਦ ਕਿਸੇ ਪਾਰਟੀ ਦੇ ਇੰਨੇ ਉਮੀਦਵਾਰ ਨਹੀਂ ਹੋਣਗੇ। ਮੈਂ ਦੋਨਾਂ ਦੀ ਗੱਲ ਕਰਦਾ, ਇੱਕ ਨੇ ਤਾਂ ਸੁੱਤਾ ਪਿਆ ਬਣਾਤਾ, ਇੱਕ ਕੋਲ ਇੱਕ ਨੇ ਜਿਹੜਾ ਬਣਾਇਆ ਉਹ ਚਾਹੇ ਦੋ ਮਹੀਨੇ ਤੋਂ ਕਈ ਡੇਢ ਮਹੀਨੇ ਤੋਂ ਲੱਗਿਆ, ਉਹ ਵਿਸ਼ਾ ਨਹੀਂ ਹੈਗਾ। ਲੋਕ ਸਭ ਸਮਝਦਾਰ ਨੇ, ਲੋਕ ਸਮਝਦੇ ਆ ਗੱਲਾਂ। ਸਾਡੇ ਉਨੱਤੀ ਕੈਂਡੀਡੇਟਾਂ ਚੋਂ ਪਹਿਲਾਂ ਲੋਕਲ ਅਬਜ਼ਰਵਰ ਆ ਕੇ ਉਹਨਾਂ ਚੋਂ ਚਯਨ ਕਰਕੇ ਗਏ। ਉਹਨਾਂ ਨੇ ਇੱਕ ਛੋਟਾ ਪੈਨਲ ਬਣਾ ਕੇ ਸਾਡੇ ਸੂਬੇ 'ਚ ਭੇਜਿਆ ਔਰ ਸੂਬੇ ਦਾ ਜਿਹੜਾ ਸਾਡਾ ਪਾਰਲੀਮੈਂਟਰੀ ਬੋਰਡ ਹੈ, ਜਿਸ 'ਚ ਸਰੀਨ ਜੀ ਵੀ ਮੈਂਬਰ ਹੈ, ਉਹਨਾਂ ਨੇ ਤਿੰਨ ਬੰ- ਚਾਰ ਬੰਦਿਆਂ ਦਾ, ਚਾਰ ਕਾਰਜਕਰਤਾਵਾਂ ਦਾ ਪੈਨਲ ਬਣਾ ਕੇ ਸਾਡੇ ਕੇਂਦਰ ਨੂੰ ਭੇਜਿਆ। ਫਿਰ ਕੇਂਦਰ ਦੇ ਪੈਨਲ ਤੋਂ ਬਾਅਦ ਜਦੋਂ ਇਲੈਕਸ਼ਨ ਅਨਾਉਂਸ ਹੋਈ ਤੇ ਤੁਹਾਨੂੰ ਪਤਾ ਹੈ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਸਾਡੀ ਪਾਰਟੀ ਦੀ ਹਾਈ ਕਮਾਂਡ ਕਾਫੀ ਬਿਜ਼ੀ ਹੈ। ਉਹਨਾਂ ਨੂੰ ਦੇਸ਼ ਦੀ ਚਿੰਤਾ ਹੈ, ਉਹਨਾਂ ਨੂੰ ਬਾਕੀ ਚੀਜ਼ਾਂ ਦੀ ਇਹ ਕਿ ਇਲੈਕਸ਼ਨ ਤਾਂ ਇੱਕ ਬਹੁਤ ਛੋਟੀ ਗੱਲ ਹੈ। ਉਹ ਦੇਸ਼ ਦੇ ਐਫਰਟ ਨਾਲ ਕੁਝ ਹੋਇਆ ਹੋਵੇ ਤੇ ਉਹ ਗਿਣਾਓ, ਕਿਸੇ ਨੂੰ ਸਮਝ ਲੱਗੂਗੀ, ਉਹਦੇ 'ਚ ਕੁਝ ਨਹੀਂ ਹੋਇਆ ਹੋਇਆ। ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਦੀ ਵੀ ਤੁਸੀਂ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਬੜਾ ਸਤਿਕਾਰ ਦਿੱਤਾ ਇਸ ਹਲਕੇ ਦੀ ਜਨਤਾ ਨੇ ਉਹਨਾਂ ਨੂੰ, ਦੋ ਵਾਰੀ ਜਿਤਾਇਆ, ਮੰਤਰੀ ਵੀ ਬਣ ਗਏ। ਹੁਣ ਜਦੋਂ ਪੂਰੀ ਤਾਕਤ ਆ ਗਈ, ਫਿਰ ਤੁਸੀਂ ਲੋਕਾਂ ਨੂੰ ਮਿੱਧਣਾ ਸ਼ੁਰੂ ਕਰਤਾ। ਹੁਣ ਮੈਂ ਤਾਂ ਇਹ ਤੁਹਾਡੇ ਤੁਹਾਡੇ ਮਾਧਿਅਮ ਦੇ ਨਾਲ ਜਨਤਾ ਨੂੰ ਇਹੀ ਗੱਲ ਕਹਿਣੀ ਚਾਹੁੰਦਾ ਕਿ ਇਹ ਤੁਹਾਡੇ ਪਰਖੇ ਹੋਏ, ਦੇਖੇ ਹੋਏ ਲੋਕ ਨੇ। ਇੱਕ ਸਰਕਾਰ ਉਹ ਹੈ ਜਿਹੜੀ ਝੂਠੇ ਵਾਅਦੇ ਕਰਦੀ ਹੈ, ਦੂਜਾ ਦੂਜੀ ਕੈਂਡੀਡੇਟ ਉਹ ਨੇ ਜਿਨ੍ਹਾਂ ਨੇ ਬੜਾ ਕੁਝ ਕੀਤਾ। ਮੈਂ ਹੁਣ ਆਪਣੇ ਮੂੰਹੋਂ ਕੁਝ ਕਹੂੰਗਾ ਤੇ ਫਿਰ ਗੱਲ ਚੰਗੀ ਨਹੀਂ ਲੱਗਣੀ, ਤੁਸੀਂ ਸਭ ਜਾਣੂ ਜਾਣੋ। ਔਰ ਜਿਸ ਪਾਰਟੀ ਨੇ ਅੱਜ ਕੈਂਡੀਡੇਟ ਉਤਾਰਿਆ, ਭਾਰਤੀ ਜਨਤਾ ਪਾਰਟੀ ਨੇ, ਸਾਡੀ ਪਾਰਟੀ ਨੇ, ਅਸੀਂ ਪੰਦਰਾਂ ਦਿਨ ਦੇ ਵਿੱਚ ਉਹ ਜਲਵਾ ਕਰਕੇ ਦਿਖਾਵਾਂਗੇ ਤੁਹਾਨੂੰ। ਤੁਸੀਂ ਇਹ ਮਹਿਸੂਸ ਕਰੋਗੇ ਕਿ ਭਾਰਤੀ ਜਨਤਾ ਪਾਰਟੀ ਸਭ ਤੋਂ ਬਾਅਦ ਚ ਕੈਂਡੀਡੇਟ ਅਨਾਉਂਸ ਕਰਕੇ ਵੀ ਸਭ ਤੋਂ ਅੱਗੇ ਨਿਕਲੀ ਹੋਈ ਹੈ। ਔਰ ਇਹ ਲੋਕਾਂ ਦਾ ਇਹ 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 ਲੋਕਾਂ ਦਾ ਸਤਿਕਾਰ ਔਰ ਪਿਆਰ ਹੈ। ਅਸੀਂ ਕੋਈ ਅੱਜ ਨਹੀਂ ਮਿਲ ਰਹੇ, ਅਸੀਂ ਪਿਛਲੇ ਦੋ ਮਹੀਨੇ ਤੋਂ ਸਾਡੀ ਪੂਰੀ ਟੀਮ ਇਸ ਹਲਕੇ ਦੇ ਜਿਹੜੇ ਬਸ਼ਿੰਦੇ ਨੇ ਉਹਨਾਂ ਨਾਲ ਸਭ ਨਾਲ ਸੰਪਰਕ ਕਰ ਰਹੀ ਹੈ, ਸਭ ਨੂੰ ਮਿਲ ਰਹੀ ਹੈ। ਮੈਂ ਖੁਦ ਢਾਈ ਸੌ ਤੋਂ ਜ਼ਿਆਦਾ ਪਰਿਵਾਰਾਂ ਨੂੰ ਜਾ ਕੇ ਮਿਲ ਕੇ ਆਇਆ ਇਸ ਦੋ ਮਹੀਨੇ ਦੇ ਅੰਦਰ। ਔਰ ਮੈਂ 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 ਇੱਕ ਮਿੰਟ, ਮੈਂ ਗੱਲ ਪੂਰੀ ਕਰਦਾ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਕਿਸੇ ਮੀਡੀਆ ਨੂੰ ਲੈ ਕੇ ਜਾਂ ਹੋਰ ਨੂੰ ਕਰਕੇ ਆਏ, ਅਸੀਂ ਤਾਂ ਪੰਜਾਬ ਦਾ ਭਲਾ ਕਰਨਾ ਚਾਹੁੰਦੇ ਹਾਂ। ਅਸੀਂ ਕੋਈ ਗਲਤ ਕਮਿਟਮੈਂਟ ਕਰਕੇ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ। ਨਾ ਮੈਂ ਤੁਹਾਡੇ ਸਾਹਮਣੇ ਕੋਈ ਇਹੋ ਜਿਹੀ ਗੱਲ ਕਹੂੰਗਾ ਜਿਹਦੇ ਦੇ ਬਾਅਦ ਚੋਂ ਫਿਰ ਮੈਨੂੰ ਮੂੰਹ ਲੁਕਾਉਣਾ ਪਵੇ। ਔਰ ਮੈਨੂੰ ਇਸ ਗੱਲ ਦੀ ਪੂਰਨ ਆਸ ਹੈ ਕਿ ਇੱਕ ਆਮ ਪਰਿਵਾਰ ਚੋਂ ਦਿੱਤੇ ਹੋਏ ਕੈਂਡੀਡੇਟ ਨੂੰ ਭਾਰਤੀ ਜਨਤਾ ਪਾਰਟੀ ਨੂੰ ਇਸ ਹਲਕੇ ਦੀ ਜਿਹੜੇ ਵੋਟਰ ਨੇ ਉਹ ਆਪਣੀਆਂ ਭਰਪੂਰ ਸਮਰਥਨ ਦੇ ਕੇ ਵੋਟਾਂ ਪਾਉਣਗੇ ਔਰ ਅਸੀਂ ਦੋ ਸੌ ਪਰਸੈਂਟ ਜਿੱਤ ਕੇ ਆਵਾਂਗੇ।
ਏਜੰਡਾ ਕੀ ਹੈ? ਏਜੰਡਾ ਕੀ?
ਉਹਨਾਂ ਨੇ ਉਹ ਛੱਬੀ ਸਾਡੇ ਜਿਹੜੇ ਨਿਰਦੋਸ਼ ਨਾਗਰਿਕ ਸੀ ਉਹਨਾਂ ਦੇ ਹੱਤਿਆਰਿਆਂ ਨੂੰ ਸਜ਼ਾ ਦੇਣ ਦੀ ਯੋਜਨਾ ਹਜੇ ਮੁੱਕੀ ਨਹੀਂ ਹੈਗੀ। ਕੱਲ੍ਹ ਵੀ ਪ੍ਰਧਾਨ ਮੰਤਰੀ ਜੀ ਦਾ ਬਿਆਨ ਸੀ ਕਿ ਆਪਰੇਸ਼ਨ ਸਿੰਦੂਰ ਹਜੇ ਚੱਲੇਗਾ। ਸੋ ਪਾਰਟੀ ਦੇ ਜਿੰਨੇ ਸਾਡੇ ਭਾਜਪਾ ਦੇ ਵਰਕਰ ਹੈ, ਉਹ ਮੈਂ ਇਹ ਕਹਿੰਦਾ ਕਿ ਇਹ ਚੁਣਾਵ ਜਿੱਤਣਾ ਹਾਰਨਾ ਇਹ ਸਭ ਇੱਕ ਅਲੱਗ ਚੀਜ਼ਾਂ, ਬੜਾ ਲੰਬਾ ਸਫ਼ਰ ਹੈ। ਸਾਡੀਆਂ ਦੋ ਸੀਟਾਂ ਆਉਂਦੀਆਂ ਹੁੰਦੀਆਂ ਸੀ ਕਿਸੇ ਸਮੇਂ, ਅੱਜ ਪੂਰੇ ਦੇਸ਼ 'ਚ ਸਰਕਾਰ ਹੈ, ਪੂਰੀ ਦੁਨੀਆ ਦੀ ਸਭ ਤੋਂ ਵੱਡੀ ਪਾਰਟੀ ਭਾਰਤੀ ਜਨਤਾ ਪਾਰਟੀ ਹੈ ਔਰ ਮੈਨੂੰ ਉਸ ਪਾਰਟੀ ਦੇ ਵਿੱਚ ਇੱਕ ਵਿਧਾਨ ਸਭਾ 'ਚੋਂ ਉਮੀਦਵਾਰ ਬਣਾ ਕੇ ਭੇਜਿਆ, ਮੇਰੇ ਵਾਸਤੇ ਬੜੀ ਫਖਰ ਦੀ ਗੱਲ ਹੈ। ਦੂਸਰੀਆਂ ਪਾਰਟੀਆਂ ਜਿਹੜੀਆਂ ਨੇ ਉਹ ਦੋ ਮਹੀਨੇ ਤੋਂ ਪ੍ਰਚਾਰ ਕਰ ਰਹੀਆਂ ਨੇ ਔਰ ਤੁਸੀਂ ਉਹ ਵੀ ਦੇਖ ਰਹੇ ਆ, ਉਹ ਬੜੀ ਚਰਚਾ ਹੈ ਜੀ ਅਸੀਂ ਪਿਛੜ ਗਏ। ਪੰਦਰਾਂ ਦਿਨ ਜਿਹੜੇ ਸਾਨੂੰ ਮਿਲੇ ਨੇ, ਸਾਡੇ ਕੋਲ ਕਾਰਿਆਕਰਤਾਵਾਂ ਦਾ ਹਜੂਮ ਹੈ। ਅਸੀਂ ਕਿਸੇ ਪਰਿਵਾਰ ਦੀ ਪਾਰਟੀ ਨਹੀਂ ਭਾਰਤੀ ਜਨਤਾ ਪਾਰਟੀ, ਔਰ ਮੇਰੀ ਪਾਰਟੀ ਦਾ ਇੱਕ ਇੱਕ ਕਾਰਿਆਕਰਤਾ ਸਾਡੀ ਪਾਰਟੀ ਦਾ ਉਹ ਸਭ ਹੁਣ ਤੋਂ ਹੀ, ਜਦੋਂ ਤੋਂ ਕੈਂਡੀਡੇਟ ਆ ਗਿਆ ਉਸ ਤੋਂ ਪਹਿਲਾਂ ਵੀ ਕੰਮ ਕਰ ਰਿਹਾ ਸੀ। ਦੋ ਮਹੀਨੇ ਤੋਂ ਸਾਡੇ ਇਸ ਹਲਕੇ 'ਚ ਪ੍ਰਦੇਸ਼ ਵੱਲੋਂ ਜਿਹੜੇ ਚੁਣਾਵ ਪ੍ਰਭਾਰੀ ਲੱਗੇ ਸੀਗੇ ਮਾਨਯੋਗ ਅਵਿਨਾਸ਼ ਰਾਏ ਖੰਨਾ ਜੀ ਔਰ ਸਾਡੇ ਪ੍ਰਦੇਸ਼ ਦੇ ਸੰਗਠਨ ਮੰਤਰੀ ਮਾਨਯੋਗ ਮੰਤਰੀ ਸ਼੍ਰੀ ਨਿਵਾਸਲੂ ਜੀ, ਉਹ ਲਗਾਤਾਰ ਇੱਥੇ ਕੰਮ ਕਰ ਰਹੇ ਨੇ ਔਰ ਪਰ ਕਾਰਿਆਕਰਤਾ ਨੂੰ ਜਿੱਥੇ ਉਹਨਾਂ ਨੇ ਊਰਜਾਵਾਨ ਬਣਾਇਆ, ਉੱਥੇ ਆਮ ਜਨਤਾ ਦੇ ਨਾਲ ਵੀ ਸੰਪਰਕ ਸਾਧ ਰਹੇ ਸੀ। ਅਸੀਂ ਸਭ ਲੋਕ ਵੀ ਲੱਗੇ ਹੋਏ ਸੀ ਜਿਹੜੇ ਤੁਹਾਨੂੰ ਇੱਥੇ ਬੈਠੇ ਨਜ਼ਰ ਆ ਰਹੇ ਨੇ। ਸੋ ਅਸੀਂ ਕੋਈ ਲੇਟ ਨਹੀਂ ਹੈ, ਪੰਦਰਾਂ ਦਿਨ ਬੜੇ ਨੇ, ਕਾਰਿਆਕਰਤਾ ਦੇ ਹਜੂਮ ਨੇ, ਹਰ ਘਰ 'ਚ ਜਾਣਾ, ਹਰ ਘਰ ਦਾ ਕੁੰਡਾ ਖੜਕਾਉਣਾ, ਹਰ ਮਹੱਲੇ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਣੀ ਹੈ। ਸਾਡੇ ਕੋਲ ਤਾਂ ਕਹਿਣ ਨੂੰ ਬੜਾ ਸੱਚੀਆਂ ਗੱਲਾਂ, ਗਿਆਰਾਂ ਸਾਲ ਦਾ ਕੇਂਦਰ ਸਰਕਾਰ ਦਾ ਅਚੀਵਮੈਂਟਸ, ਵੱਡੀਆਂ ਵੱਡੀਆਂ ਅਚੀਵਮੈਂਟਸ, ਔਰ ਮੈਂ ਤੁਹਾਨੂੰ ਚਾਰ ਪੰਜ ਇਸ ਕਰਕੇ ਦੱਸਣੀਆਂ ਚਾਹੁੰਦੇ ਹਾਂ ਕਿ ਬੜੀ ਜ਼ਰੂਰੀ ਹੈ। ਜਦੋਂ ਏਅਰ ਸਟ੍ਰਾਈਕ ਹੋਈ ਸੀ ਪੀਓਕੇ ਦੇ ਅੰਦਰ, ਉੱਥੇ ਲਾਂਚਿੰਗ ਪੈਡ ਧਵਸਤ ਕੀਤੇ ਅੱਤਵਾਦੀਆਂ ਦੇ। ਭਗਵਾਨ ਸ਼੍ਰੀ ਰਾਮ ਦੇ ਮੰਦਰ ਨਿਰਮਾਣ ਦੀ ਗੱਲ ਹੋਵੇ, ਧਾਰਾ ਤਿੰਨ ਸੌ ਸੱਤਰ ਨੂੰ ਖਤਮ ਕਰਨ ਦੀ ਗੱਲ ਹੋਵੇ, ਚਾਹੇ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣ ਦੀ ਗੱਲ ਹੋਵੇ, ਚਾਹੇ ਹੁਣ ਆਪਰੇਸ਼ਨ ਸਿੰਦੂਰ ਕੀਤਾ ਜਿਹੜੇ ਨਿਰਦੋਸ਼ ਮਾਰੇ ਗਏ ਸੀਗੇ ਉਹ ਉਹਨਾਂ ਨੂੰ ਸਜ਼ਾ ਦੇਣ ਦੀ ਗੱਲ ਹੋਵੇ, ਅਨੇਕਾਂ ਅਨੇਕ ਕੰਮ ਮੋਦੀ ਸਰਕਾਰ ਨੇ ਕੀਤੇ ਆ। ਔਰ ਮੈਂ ਗੱਲ ਕਹਿਣੀ ਚਾਹੁੰਦਾ ਕਿ ਮੋਦੀ ਸਰਕਾਰ ਦੀ ਗਰੰਟੀ ਯਾਨੀ ਗਰੰਟੀ ਪੂਰੀ ਹੋਣ ਦੀ ਗਰੰਟੀ। ਭਾਰਤੀ ਜਨਤਾ ਪਾਰਟੀ ਜੋ ਕਹਿੰਦੀ ਹੈ ਉਹ ਕਰਕੇ ਦਿਖਾਉਂਦੀ ਆ। ਅਸੀਂ ਇਹਨਾਂ ਵਾਂਗੂੰ ਨਹੀਂ ਕਿ ਤਿੰਨ ਸਾਲ ਦਾ ਮੈਂਬਰ ਆਫ ਪਾਰਲੀਮੈਂਟ the period ਹੋਵੇ ਤੁਹਾਡਾ, ਤਿੰਨ ਸਾਲ ਦੇ ਵਿੱਚ ਤੁਸੀਂ ਲੁਧਿਆਣੇ 'ਚ ਕਿਤੇ ਨਜ਼ਰ ਨਹੀਂ ਆਏ ਔਰ ਅੱਜ ਤੁਸੀਂ ਵਿਧਾਨ ਸਭਾ ਦੇ ਕੈਂਡੀਡੇਟ ਬਣੇ ਹੈ ਤੇ ਅੱਜ ਲੀਪਾ ਪੋਤੀ ਕਰ ਰਹੇ ਹੈ। ਤੁਸੀਂ ਕੇਂਦਰ ਸਰਕਾਰ ਵੱਲੋਂ ਜਿਹੜੇ ਪ੍ਰੋਜੈਕਟ ਦਿੱਤੇ ਗਏ, ਉਹਨਾਂ ਪ੍ਰੋਜੈਕਟਾਂ ਤੇ ਆਪਣੀ ਸਟੈਂਪ ਲਗਾ ਕੇ ਉਹਨੂੰ ਆਪਣੇ ਆਪਣਾ ਆਪਣੀ ਅਚੀਵਮੈਂਟ ਦੱਸਣ ਦੀ ਕੋਸ਼ਿਸ਼ ਕਰ ਰਹੇ ਹੈ। ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਇਹ ਫਿਰੋਜ਼ਪੁਰ ਰੋਡ ਦੀ ਐਲੀਵੇਟਰ ਰੋਡ ਬਣੀ ਸੀ, ਕਿ ਤੁਸੀਂ ਕਿਸੇ ਨੂੰ ਚਿੱਠੀ ਲਿਖੀ ਸੀ ਵੀ ਐਲੀਵੇਟਰ ਰੋਡ ਬਣ ਜੇ? ਜਾਂ ਜਿਹੜਾ ਰੇਲਵੇ ਸਟੇਸ਼ਨ ਦਾ ਨਵੀਂਕਰਨ ਹੋ ਰਿਹਾ ਹੈ, ਕੋਈ ਚਿੱਠੀ ਸਾਨੂੰ ਦਿਖਾ ਦਿਓ ਵੀ ਤੁਸੀਂ ਲਿਖ ਕੇ ਰੇਲਵੇ ਸਟੇਸ਼ਨ ਲੈ ਕੇ ਆਏ ਹੋਵੋ। ਮੇਰਾ ਪ੍ਰਸ਼ਨ ਹੈਗਾ, ਜਿਹੜੇ ਖਾਸ ਆਦਮੀ ਪਾਰਟੀ ਵਾਲੇ ਝਾੜੂ ਵਾਲੇ ਨੇ ਉਮੀਦਵਾਰ ਸਾਹਿਬ, ਉਹਨਾਂ ਨੂੰ ਪ੍ਰਸ਼ਨ ਮੈਂ ਕਰਨਾ ਚਾਹੁੰਦਾ ਕਿ ਤਿੰਨ ਸਾਲ ਜਦੋਂ ਤੁਸੀਂ ਮੈਂਬਰ ਆਫ ਪਾਰਲੀਮੈਂਟ ਰਹੇ ਰਾਜ ਸਭਾ ਦੇ, ਕੋਈ ਆਪਣੇ ਫੰਡ ਚੋਂ ਪੰਜਾਬ ਵਾਸਤੇ ਜਾਂ ਲੁਧਿਆਣੇ ਵਾਸਤੇ ਕੀਤਾ ਹੋਵੇ ਜਾਂ ਆਪਣੀ ਸਰਕਾਰ।
ਸਾਰੀ ਪਾਰਟੀਆਂ ਆਰਮੀ ਦੇ ਨਾਲ ਸਟੈਂਡ ਹੋਈਆਂ ਸੀਗੀਆਂ, ਕੀ ਇਸ ਜਿਹੜਾ ਆਪਰੇਸ਼ਨ ਸਿੰਦੂਰ ਨੂੰ ਹੁਣ ਪੋਲਿਟਿਕਸ ਦਾ ਮੁੱਦਾ ਬਣਾਇਆ ਜਾਏਗਾ?
ਬਿਲਕੁਲ ਨਹੀਂ। ਇਹ ਕੋਈ ਇੱਕ ਗੱਲ ਸਮਝ ਲੈਣਾ, ਭਾਰਤੀ ਜਨਤਾ ਪਾਰਟੀ ਵਾਸਤੇ ਇਹ ਚੀਜ਼ ਕੋਈ ਮੁੱਦਾ ਨਹੀਂ ਹੈਗੀ। ਇਹ ਸਾਡੇ ਕਿਉਂਕਿ ਮੇਰਾ ਇਹ ਮੈਂ ਇਹ ਗੱਲ ਬੜੀ ਅ, ਠੋਕ ਕੇ ਕਹਿਣਾ ਕਿ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਕਾਰਜਕਰਤਾ ਪਹਿਲਾਂ ਉਹਨੂੰ ਰਾਸ਼ਟਰਵਾਦ ਸਿਖਾਇਆ ਜਾਂਦਾ। ਸਾਡੇ 'ਚ ਕੁੱਟ-ਕੁੱਟ ਕੇ ਰਾਸ਼ਟਰਵਾਦ ਭਰਿਆ ਹੋਇਆ ਹੈ। ਔਰ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਆਉਂਦੀ ਹੈ, ਸਿਰਫ ਮੈਂ ਇਹ ਗੱਲ ਤੁਹਾਡੇ ਚਰਚਾ 'ਚ ਇਸ ਕਰਕੇ ਲਿਆਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਕਦੇ ਵੀ ਇਹਨਾਂ ਮਾਮਲਿਆਂ ਦੇ ਅੰਦਰ ਸਮਝੌਤਾ ਨਹੀਂ ਕੀਤਾ ਔਰ ਨਾ ਜ਼ਿੰਦਗੀ 'ਚ ਕਦੇ ਕਰਾਂਗੇ। ਸਾਡੇ ਵਾਸਤੇ ਉਹ ਪਹਿਲਾਂ, ਬਾਕੀ ਚੀਜ਼ਾਂ ਦੂਸਰੀਆਂ ਨੇ।
ਲੁਧਿਆਣਾ ਵੈਸਟ ਵਾਸਤੇ ਹੁਣ ਕਿਹੜੀ ਕਮੀ ਹੈ ਜਿਹੜੀ ਜੀਵਨ ਗੁਪਤਾ ਜੀ ਭਾਜਪਾ ਦਾ ਉਮੀਦਵਾਰ ਪੂਰੀ ਕਰੂਗਾ ਆਉਣ ਵਾਲੇ ਸਮੇਂ 'ਚ?
ਦੇਖੋ ਸੰਦੀਪ ਜੀ, ਛੋਟੀਆਂ ਮੈਂ ਹੁਣ ਤੁਸੀਂ ਤੁਸੀਂ ਅ, ਬ- ਮੇਰੇ ਇਲਾਕੇ 'ਚ ਆਏ ਸੀਗੇ, ਆ ਕੱਲ੍ਹ ਪੈਚ ਵਰਕ ਹੋਏ ਆ, ਮੈਂ ਠੁੱਡ ਮਾਰ ਕੇ ਤਾਰ ਦਿੰਦਾ ਪੈਚ ਵਰਕ। ਮੈਂ ਤੁਸੀਂ ਇਹ ਗੱਲਾਂ ਬਹੁਤ ਚੀਜ਼ਾਂ ਨੇ ਜਿਹੜੀਆਂ ਇਹ ਸਰਕਾਰ ਨੇ ਨਹੀਂ ਕੀਤੀਆਂ ਹੈਗੀਆਂ। ਕੇਵਲ ਹੁਣ ਵੀ ਜਿਹੜੀ ਹੁਣ ਵੀ ਆ ਡਰ- ਇੱਕ ਬੁਰਸ਼ ਚੱਕੀ ਫਿਰਦੇ ਨੇ ਉਹ ਦਸ ਪੰਦਰਾਂ ਜਣੇ, ਉਹ ਜਿੱਥੇ ਵੀ ਦਿਲ ਕਰਦਾ ਉੱਥੇ ਪੋਚਾ ਮਾਰਨ ਲੱਗ ਜਾਂਦੇ ਨੇ, ਰੰਗ ਫੇਰਨ ਲੱਗ ਜਾਂਦੇ ਨੇ, ਸੋਹਣਾ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਚਲੋ ਮੈਂ ਇੱਕ ਗੱਲ ਤੁਹਾਡਾ ਮੈਨੂੰ ਸਵਾਲ ਆ ਸਾਰੇ ਮੀਡੀਆ ਦੇ ਮਿੱਤਰਾਂ ਨੂੰ। ਮੇਰੇ ਕੋਲ ਤੁਸੀਂ ਕਈ ਸਾਥੀ ਆਏ ਘਰ, ਕਿੰਨੇ ਸਕਿੰਟ 'ਚ ਮਿਲੇ ਮੈਨੂੰ, ਕਿੰਨੇ ਮਿੰਟ 'ਚ ਮਿਲੇ? ਤੁਸੀਂ ਜਾਓ ਜਰਾ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਕੋਲ, ਜੇ ਤੁਹਾਨੂੰ ਘੰਟਾ ਨਾ ਬਹਿ ਕੇ ਇੰਤਜ਼ਾਰ ਕਰਨਾ ਪਵੇ। ਫਿਰ ਖਾਸ ਕੌਣ ਹੋਇਆ ਤੇ ਆਮ ਕੌਣ ਹੋਇਆ? ਐਦਾਂ ਹੀ ਮੇਰਾ ਚੌਵੀ ਘੰਟੇ ਫੋਨ ਚੱਲਦਾ, ਮੈਂ ਦੋ ਵਜੇ ਵੀ ਚੱਕੂੰਗਾ, ਮੈਂ ਦੋ ਵਜੇ ਵੀ ਫੋਨ ਚੱਕੂੰਗਾ ਰਾਤ।
ਕਹਿੰਦਾ ਕਿ ਤੁਹਾਡੇ ਮੈਨੀਫੈਸਟੋ 'ਚ ਕੁਝ ਖਾਸ ਹੋਵੇ।
ਨਹੀਂ, ਦੇਖੋ, ਮੇਰੇ ਵਾਸਤੇ ਖਾਸ ਤਾਂ ਆ ਜੇ ਅ, ਜਿਹੜੀਆਂ ਜਿਹੜੀਆਂ ਦੇਖੋ ਜਿਹੜੀਆਂ ਤਾਂ ਸਮੱਸਿਆਵਾਂ ਉਹ ਸਰਕਾਰ ਨੇ ਅ, ਜਿਹੜੀ ਕੋਈ ਡਿਵੈਲਪਮੈਂਟ ਦੀ ਗੱਲ ਹੈ, ਉਹ ਸਰਕਾਰ ਨੇ ਪੂਰੀ ਕਰਨੀ ਹੈ। ਮੈਂ ਪਹਿਲਾਂ ਕਿਹਾ ਕਿ ਇਸ ਸਰਕਾਰ ਕੋਲ ਫੰਡ ਨਹੀਂ ਹੈਗਾ। ਹਾਂ, ਇੱਕ ਗੱਲ ਦੀ ਮੈਂ ਕਮਿਟਮੈਂਟ ਕਰਦਾ, ਜਿਹੜੇ ਕੇਂਦਰ ਨਾਲ ਸੰਬੰਧਿਤ ਪ੍ਰੋਜੈਕਟ ਹੋਣਗੇ, ਉਹ ਮੈਂ ਪਹਿਲ ਦੇ ਆਧਾਰ ਤੇ ਪੂਰੇ ਕਰੂੰਗਾ।